ਆਹ ਦੇਖ ਲੈ ਪ੍ਰੀਤ, ਤੇਰੇ ਡੈਡੀ ਨੇ ਅੱਜ ਇਹੋ ਜਿਹਾ ਮੋਬਾਇਲ ਉਹਨੂੰ ਚਲਾਉਣਾ ਆ ਗਿਆ, ਦੇਖ ਲੈ। ਹੈਂ, ਮੈਂ ਕਿਹਾ ਲੈ ਦੋ ਮਿੰਟ ਮੈਨੂੰ ਦਿਖਾ ਦੇ, ਮੈਨੂੰ ਦਿਖਾਇਆ ਹੀ ਨਾ, ਉਂਗਲਾਂ ਜਿਹੀਆਂ ਮਾਰ ਮਾਰ ਕੇ ਸਾਰਾ ਨੈੱਟ ਖਤਮ ਕਰਤਾ। ਲੈ, ਮੈਨੂੰ ਨਹੀਂ ਦੋ ਮਿੰਟ ਦਿਖਾਇਆ ਹੈਗਾ। ਕਾਹਦਾ ਚਾਅ ਚੜਿਆ ਪਿਆ ਲੈ ਉਹਨੂੰ ਮੋਬਾਇਲ ਦਾ, ਕਿ ਮੈਨੂੰ ਦੇਖਣਾ ਨਹੀਂ ਆਉਂਦਾ, ਵੀ ਮੈਂ ਅਨਪੜ੍ਹ ਹਾਂ, ਤਾਂ ਕਰਕੇ ਮੈਨੂੰ ਦਿਖਾਉਂਦਾ ਨਹੀਂ ਹੈਗਾ। ਬਹੁਤ ਖਰਾਬ ਹੈ ਤੇਰਾ ਡੈਡੀ। ਰੋਜ਼ ਕਹੂਗਾ, ਅੱਜ ਮੈਂ ਗੱਡੀ ਦੇ ਟਾਇਰ ਪਵਾ ਕੇ ਲਿਆਇਆ, ਅੱਜ ਮੈਂ ਉਹਦੇ ਰਿੰਬ ਰਿੰਗ ਪਵਾ ਕੇ ਲਿਆਇਆਗਾ। ਲੈ ਉਹਦੇ ਰੋਜ਼ ਟਾਇਰ ਪਵਾ ਦਿੰਦਾ, ਰਿੰਗ ਪਵਾ ਦਿੰਦਾ, ਕਦੇ ਮੇਰੇ ਵੀ ਕੰਨਾਂ 'ਚ ਲਿਆ ਕੇ ਵਾਲੀਆਂ ਪਾ ਦੇ, ਕਦੇ ਮੇਰੇ ਵੀ ਪੈਰਾਂ ਨੂੰ ਜੁੱਤੀਆਂ ਲਿਆ ਕੇ ਪਾ ਦੇ, ਮੇਰੀ ਚੱਪਲਾਂ ਸਾਰੀਆਂ ਘਸੀਆਂ ਪਈਆਂ ਨੇ। ਭਾਈ ਮੇਰੀ ਵੀਡੀਓ ਜੇ ਤੁਹਾਨੂੰ ਵਧੀਆ ਲੱਗਿਆ ਕਰੂਗੀ ਨਾ, ਪੂਰੇ ਸਾਰੇ ਕਮੈਂਟ ਭੇਜਿਆ ਕਰਿਓ। ਹਾਂ, ਤੁਹਾਡੇ ਐਡੇ ਕੁ ਕਮੈਂਟ ਮੇਰੀ ਇੰਨੀ ਵੱਡੀ ਜ਼ਿੰਦਗੀ ਬਣਾ ਦੇਣਗੇ। ਹਾਂ, ਨਾਲੇ ਮੈਨੂੰ ਲਾਇਕ ਕਰਿਓ ਚੰਗਾ। ਹਾਂ, ਨਾਲੇ ਮੇਰੇ ਨਾਲ ਵੱਧ ਤੋਂ ਵੱਧ ਜੁੜਿਓ, ਮੇਰੇ ਨਾਲ ਨੰਬਰ ਵੱਧ ਤੋਂ ਵੱਧ ਜੁੜੋ, ਨਾਲੇ ਮੈਨੂੰ ਲਾਇਕ ਕਰੋ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਨੱਚਣੇ ਨੂੰ ਮੇਰਾ ਕਰਦਾ ਏ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਨੱਚਣੇ ਨੂੰ ਕਰਦਾ ਏ ਮੇਰਾ ਵੀ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਉੱਤ ਵੀਰਾ ਵੀ ਤਾਂ ਨੱਚਣੇ ਨੂੰ ਕਰਦਾ ਏ ਜੀ। ਵਿੱਚ ਵਿੱਚ ਜੱਟਾ ਮੈਨੂੰ ਸੰਗ ਮਾਰਦੀ, ਨੱਚਣੇ। ਹੋਰ ਪ੍ਰੀਤ, ਅੱਜ ਤੇਰੀ ਭੂਆ ਕੇ ਗਈ ਸੀ ਮੈਂ ਲਾਹੌਰ। ਤੇ ਮੈਨੂੰ ਨੱਚਣੇ ਨੂੰ ਕਰਦਾ ਏ ਜੀ, ਨੱਚਣੇ ਨੂੰ ਕਰਦਾ ਏ ਜੀ, ਵਿੱਚ ਵਿੱਚ ਮੈਨੂੰ ਸੰਗ ਮਾਰਦੀ, ਮੇਰਾ ਏ ਕਰਦਾ ਏ ਜੀ, ਵਿੱਚ ਵਿੱਚ ਵੀ ਸੰਗ ਮਾਰਦੀ, ਨੱਚਣੇ ਨੂੰ ਕਰਦਾ ਏ ਮੇਰਾ ਵੀ ਜੀ, ਵਿੱਚ ਵਿੱਚ ਮੈਨੂੰ ਵੇ ਤਾਂ ਸੰਗ ਮਾਰਦੀ। ਮੈਂ ਤੁਹਾਨੂੰ ਨਾ ਇੱਕ ਵਾਲਾਂ ਵਾਸਤੇ ਵਧੀਆ ਚੀਜ਼ ਦੱਸਣ ਲੱਗੀ ਹਾਂ। ਵਾਲਾਂ 'ਤੇ ਆਪਾਂ ਨੂੰ ਨਾ ਕੈਮੀਕਲ ਵਾਲੀਆਂ ਚੀਜ਼ਾਂ ਨਹੀਂ ਲਗਾਉਣੀਆਂ ਚਾਹੀਦੀਆਂ ਜ਼ਿਆਦਾ। ਇੱਕ ਮੇਗਾ ਮਹਿ ਮਹਿੰਦੀ ਆਉਂਦੀ ਹੈ, ਉਹਨੂੰ ਰਾਤ ਨੂੰ ਭਿਉਂ ਕੇ ਰੱਖੋ, ਉਹਦੇ ਵਿੱਚ ਔਲਾ ਪਾ ਲਓ ਉਬਾਲ ਕੇ, ਉਹਦੇ ਵਿੱਚ ਥੋੜ੍ਹੀ ਜਿਹੀ ਲੰਬੇ ਪੱਤਿਆਂ ਵਾਲੀ ਚਾਹ ਪਾ ਲਓ, ਤੇ ਔਲੇ ਨੂੰ, ਚਾਹ ਨੂੰ ਉਬਾਲ ਲਓ। ਉਬਾਲ ਕੇ ਜਦ ਥੋੜ੍ਹਾ ਜਿਹਾ ਪਾਣੀ ਰਹਿ ਗਿਆ, ਉਹਦੇ ਵਿੱਚ ਹੀ ਮਹਿੰਦੀ ਘੋਲੋ। ਮਹਿੰਦੀ ਘੋਲ ਕੇ ਵਿੱਚ ਐਲੋਵੇਰਾ ਪਾਓ, ਉਹਦੀਆਂ ਲਾਲਾਂ ਜਿਹੀਆਂ ਕੱਢ ਕੱਢ ਕੇ ਜੈਲ ਉਹ ਪਾ ਲਓ। ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਹਿੰਦੀ ਨੂੰ ਘੋਲ ਕੇ ਚਮਚ ਨਾਲ ਰੱਖ ਦਿਓ ਰਾਤ ਨੂੰ, ਔਰ ਸਵੇਰੇ ਲਗਾਓ। ਪੰਦਰਾਂ ਦਿਨ, ਮਹੀਨਾ ਲੋੜ ਨਹੀਂ ਪੈਂਦੀ ਦੁਬਾਰਾ ਲਾ ਲਾ ਕੇ ਮਹਿੰਦੀ ਉਹ ਲਾਉਣ ਦੀ। ਵਧੀਆ ਰਹਿੰਦੇ ਨੇ ਵਾਲ, ਮਹੀਨਾ ਭਰ ਵਧੀਆ ਰਹਿੰਦੇ ਨੇ। ਔਰ ਜਿਹੜੇ ਟੁੱਟਦੇ ਨੇ ਵਾਲ, ਨਿਕਲਦੇ ਨੇ, ਨਾਲੇ ਉਹ ਹਟ ਜਾਂਦੇ ਨੇ। ਵਧੀਆ ਸਿਲਕੀ ਸਿਲਕੀ ਵਾਲ ਰਹਿੰਦੇ ਨੇ, ਹਲਕੇ ਹਲਕੇ। ਇਹ ਤੁਸੀਂ ਲਗਾ ਕੇ ਦੇਖੋ ਮੇਰੇ ਕਹੇ ਤੋਂ, ਬਹੁਤ ਵਧੀਆ ਵਾਲ ਹੋ ਜਾਣਗੇ ਤੁਹਾਡੇ। ਨਾਲੇ ਕਹੋਗੇ ਬਹੁਤ ਵਧੀਆ ਚੀਜ਼ ਹੈ ਇਹ, ਹਲਕੀ ਹੈ। ਵਾਲ ਜਿਹੜੇ ਨਿਕਲਦੇ ਆ ਨਾ, ਉਹ ਸਾਰੇ ਹਟ ਜਾਣਗੇ। ਐਲੋਵੇਰਾ ਤਾਂ ਵੈਸੇ ਵੀ ਹਫਤੇ ਬਾਅਦ ਵੈਸੇ ਵਾਲਾਂ 'ਤੇ ਲਗਾ ਲਓ, ਇੱਕ ਦਿਨ ਲਗਾ ਕੇ ਰੱਖ ਲਓ, ਦੂਸਰੇ ਦਿਨ ਧੋ ਲਓ, ਸੁੱਕ ਜਾਂਦਾ, ਕੋਈ ਕੱਪੜਿਆਂ ਨਾਲ ਨਹੀਂ ਲੱਗਦਾ, ਕੋਈ ਸਿਰਹਾਣੇ ਨਾਲ ਨਹੀਂ ਲੱਗਦਾ। ਐਲੋਵੇਰਾ ਤਾਂ ਵੱਧ ਤੋਂ ਵੱਧ ਲਾਉਣਾ ਚਾਹੀਦਾ ਆਪਾਂ ਨੂੰ, ਨਾਲੇ ਆਪਣੀਆਂ ਅੱਖਾਂ ਵਾਸਤੇ ਸਹੀ ਰਹਿੰਦਾ। ਤੂੰ ਹੀ ਜਾਣੇ ਕਿਵੇਂ ਦੁਨੀਆ ਤਾਰੀ ਐ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ ਦਾਤਾ ਸਭ ਦਾ ਭਲਾ ਕਰੀ, ਸਭ ਤੇ ਸੁੱਖ ਸ਼ਾਂਤੀਆਂ ਬਖਸ਼ੀ ਮੇਰੇ ਬਾਬਾ ਨਾਨਕ ਜੀ। ਤੁਹਾਨੂੰ ਲੱਖ ਲੱਖ ਵਾਰ ਮੇਰੀਆਂ ਮੁਬਾਰਕਾਂ, ਮੇਰੀਆਂ ਵਧਾਈਆਂ। ਬਈ ਮੇਰੀ ਵੀਡੀਓ ਅੱਜ ਜ਼ਰੂਰ ਦੇਖਿਓ, ਜ਼ਰੂਰ ਪੱਕਾ। ਜੇ ਤੁਸੀਂ ਲਾਇਕ ਭੇਜੋਗੇ ਤਾਂ ਮੈਨੂੰ ਪਤਾ ਚੱਲੂਗਾ ਵੀ ਕਿ ਤੁਸੀਂ ਦੁਬਾਰਾ ਮੇਰੀ ਵੀਡੀਓ ਦੇਖਣ ਲੱਗ ਗਏ। ਮੈਨੂੰ ਬਹੁਤ ਖੁਸ਼ੀ ਹੋਊਗੀ ਜਦੋਂ ਤੁਸੀਂ ਮੇਰੀ ਵੀਡੀਓ ਦੇਖੋਗੇ, ਮੈਨੂੰ ਲਾਇਕ ਕਰੋਗੇ, ਤਾਂ ਮੈਨੂੰ ਬਹੁਤ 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 ਖੁਸ਼ੀ ਹੋਊਗੀ। ਮੈਨੂੰ ਵੱਧ ਤੋਂ ਵੱਧ ਲਾਇਕ ਭੇਜਿਓ ਅੱਜ। ਦੇਖਦੀ ਹਾਂ ਕਿੰਨੇ ਕੁ ਮੇਰੇ ਭੈਣ ਭਾਈ ਮੈਨੂੰ ਪਿਆਰ ਕਰਦੇ ਆ। ਇਸ ਦੁਨੀਆ ਤੋਂ ਆਪਾਂ ਨੇ ਕੀ ਲੈ ਕੇ ਜਾਣਾ? ਨਾ ਇਸ ਦੁਨੀਆ 'ਤੇ ਕੁਛ ਹੈਗਾ, ਨਾ ਕੁਛ ਲੈ ਕੇ ਜਾਣਾ। ਖਾਲੀ ਹੱਥ ਆਏ ਹਾਂ, ਖਾਲੀ ਹੱਥ ਚਲੇ ਜਾਵਾਂਗੇ। ਇਹ ਤਾਂ ਪਿਆਰ ਹੀ ਹੈ ਇੱਕ ਦੂਸਰੇ ਦਾ, ਇੱਕ ਦੂਸਰੇ ਨੂੰ ਪਿਆਰ ਨਾਲ ਦੇਖਦੇ ਹਾਂ, ਪਿਆਰ ਵੰਡਦੇ ਹਾਂ, ਪਿਆਰ ਨਾਲ ਬੋਲਦੇ ਹਾਂ। ਇਹੀ ਆਵਾਜ਼ ਬੋਲ ਸਾਡੇ ਅੰਦਰ ਸਾਨੂੰ ਖੁਸ਼ੀ ਦਿੰਦੇ ਨੇ। ਇਸੀ ਖੁਸ਼ੀ ਨਾਲ ਅਸੀਂ ਜਿਉਂਦੇ ਹਾਂ, ਹੋਰ ਸਾਡੇ ਕੋਲ ਕੁਛ ਨਹੀਂ ਹੈ।
ਚਾਰ ਬੋਲ ਪਿਆਰ ਦੇ ਬੰਦੇ ਦੀ ਜ਼ਿੰਦਗੀ ਚੰਗੀ ਲੰਘ ਜਾਂਦੀ ਹੈ। ਜੇ ਉਹੀ ਚਾਰ ਬੋਲ ਆਪਾਂ ਮੰਦੇ ਬੋਲ ਦਿੰਦੇ ਹਾਂ ਤਾਂ ਬੰਦੇ ਦੀ ਬਹੁਤ ਮਾੜੇ ਦਿਨ ਨਿਕਲਦੇ ਨੇ। ਜੇ ਪਿਆਰ ਨਾਲ ਬੋਲਦੇ ਹਾਂ ਤਾਂ ਬਹੁਤ ਚੰਗੇ ਦਿਨ ਨਿਕਲਦੇ ਨੇ। ਬਸ ਸਾਰੇ ਪਿਆਰ ਕਰੋ ਇੱਕ ਦੂਸਰੇ ਨੂੰ, ਪਿਆਰ ਨਾਲ ਬੋਲੋ, ਹੈ ਨਾ, ਇਹੀ ਸਾਡੀ ਜ਼ਿੰਦਗੀ ਹੈ। ਜੋ ਕੋਈ ਸਾਹਮਣੇ ਵਾਲਾ ਕੌੜਾ ਵੀ ਹੈ ਨਾ, ਉਹਨੂੰ ਦੋ ਬੋਲ ਮਿੱਠੇ ਪਿਆਰ ਦੇ ਬੋਲ ਕੇ ਉਹਦਾ ਵੀ ਕੌੜਾਪਣ ਚਲਾ ਜਾਂਦਾ ਹੈ। ਏ ਜੀ ਮੇਰਾ ਵੀ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਨੱਚਣੇ ਨੂੰ ਮੇਰਾ ਵੀ ਕਰਦਾ ਏ ਜੀ, ਮੇਰਾ ਵੀ ਨੱਚਣੇ ਨੂੰ ਕਰਦਾ ਏ ਜੀ, ਮੇਰਾ ਵੀ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਮੇਰਾ ਵੀ ਨੱਚਣੇ ਨੂੰ ਕਰਦਾ ਏ ਜੀ, ਮੇਰਾ ਵੀ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਮੇਰਾ।